ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਫੁੱਟ ਓਵਰ ਬ੍ਰਿਜ ਬਣਾਉਣਾ ਸ਼ੁਰੂ ਕੀਤਾ ਗਿਆ ਸੀ, ਜੋ ਕਿ ਕਦੇ ਪੂਰਾ ਹੀ ਨਹੀਂ ਹੋਇਆ। ਸਾਡੀ ਟੀਮ ਨੇ ਪਹਿਲਾਂ ਵੀ ਇਸ ਪੁਲ ਨੂੰ ਕਵਰ ਕੀਤਾ ਸੀ ਅਤੇ ਇੱਕ ਵਾਰ ਫਿਰ ਇਸ ਨੂੰ ਵਿਜ਼ਿਟ ਕੀਤਾ ਗਿਆ, ਜਿਸ ਵਿੱਚ ਵੇਖਿਆ ਗਿਆ ਕਿ ਹੁਣ ਵੀ ਪੁਲ ਦਾ ਕੰਮ ਅਧੂਰਾ ਹੈ। ਪ੍ਰਸ਼ਾਸਨ ਦੀ ਨਾਕਾਮੀ ਵੇਖਣ ਨੂੰ ਮਿਲਦੀ ਹੈ ਅਤੇ ਸ਼ਹਿਰ ਵਾਸੀਆਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ।
ਵੇਲੇ ਖੜੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ, ਜਿੱਥੇ ਕਿ ਇਹ ਓਵਰਬ੍ਰਿਜ ਬਣਿਆ ਸੀਗਾ ਪੈਦਲ ਚੱਲਣ ਵਾਲਿਆਂ ਵਾਸਤੇ, ਜੋ ਕਿ ਸੜਕ ਪਾਰ ਕਰ ਸਕਣ। ਵੇਖਣ ਵਿੱਚ ਆਇਆ ਕਿ ਕਾਫੀ ਸਮੇਂ ਤੋਂ ਇਹ ਪੁਲ ਇੱਦਾਂ ਦਾ ਇੱਦਾਂ ਹੀ ਖੜਾ ਹੈ ਔਰ ਇਹ ਕੰਪਲੀਟ ਕਦੇ ਹੋਇਆ ਹੀ ਨਹੀਂ, ਕਿਉਂਕਿ ਇਹਦੇ ਉੱਤੇ ਛੱਤ ਨਹੀਂ ਹੈ। ਜੇ ਅਗਰ ਲੋਕੀ ਚੜ੍ਹਨਗੇ ਵੀ ਇਹਦੇ ਤੇ, ਤਾਂ ਕੋਈ ਸੇਫਟੀ ਨਹੀਂ ਹੈ। ਧੁੱਪ ਦਾ ਮਾਹੌਲ ਹੈ, ਬਾਰਿਸ਼ ਵੀ ਹੋ ਕੇ ਹਟੀ ਹੈ ਔਰ ਇਸ ਹਾਲਤ ਦੇ ਵਿੱਚ ਇਸ ਪੁਲ ਨੂੰ ਘੱਟੋ ਘੱਟ ਕੰਪਲੀਟ ਕਰਨਾ ਚਾਹੀਦਾ ਸੀ, ਕਿਉਂਕਿ ਜੀਟੀ ਰੋਡ ਦੇ ਉੱਤੇ ਇਹ ਪੁਲ ਹੈ ਔਰ ਕਾਫੀ ਹੈਵੀ ਟ੍ਰੈਫਿਕ ਹੈ ਯੂਨੀਵਰਸਿਟੀ ਦੇ ਬਾਹਰ। ਉਮੀਦਾਂ ਅਸੀਂ ਰੱਖਦੇ ਹਾਂ ਡਿਪਾਰਟਮੈਂਟਸ ਤੋਂ ਕਿ ਵੀ ਸਾਡੀਆਂ ਖਬਰਾਂ ਦਾ ਅਸਰ ਹੁੰਦਾ ਹੈ, ਲੇਕਿਨ ਅਸਰ ਹੁੰਦਾ ਵੀ ਰਵੇ ਨਾਲ ਨਾਲ, ਕਿਉਂਕਿ ਇਹ ਦਿੱਕਤ ਜਿਹੜੀ ਹੈ ਲੋਕੀ ਅਕਸਰ ਝੇਲਦੇ ਹਨ ਗਵਰਨਮੈਂਟ ਦੇ ਖਾਤੇ ਵਿੱਚ। ਉਮੀਦ ਕਰਦੇ ਹਾਂ ਫਿਰ ਇੱਕ ਵਾਰ ਕਿ ਸੁਣਵਾਈ ਹੋਵੇ ਪ੍ਰੋਪਰ ਤਰੀਕੇ ਦੀ ਔਰ ਲੋਕਾਂ ਦੇ ਹਿੱਤ ਵਿੱਚ ਡਿਪਾਰਟਮੈਂਟਸ ਕੰਮ ਕਰਨ। ਨਾਲ ਹੀ ਜੋ ਕੂੜੇ ਦਾ ਆਲਮ ਹੈ, ਉਹ ਇਹੋ ਜਿਹਾ ਹੈ ਕਿ ਰਸਤਾ ਜਿੱਥੋਂ ਚੜ੍ਹਨਾ ਉੱਥੇ ਹੀ ਕੂੜੇ ਦੇ ਢੇਰ ਹਨ। ਜੇ ਸਫਾਈ ਨਹੀਂ ਹੋਏਗੀ ਤੇ ਲੋਕੀ ਇੱਥੋਂ ਯੂਜ਼ ਕਰਨਗੇ ਵੀ ਕਿਵੇਂ? ਆਪਣੇ ਸਹਿਯੋਗੀ ਸੁਨੀਲ ਕੁਮਾਰ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।